ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸ਼ਿੰਗਾਰਾ ਸਿੰਘ ਤੇ ਇਹ ਵਿਛੋੜਾ ਦੇ ਗਏ ਨੇ ਪਰਿਵਾਰ ਨੂੰ ਸਦੀਵੀ। ਜਿਹੜਾ ਘਾਟਾ ਇਹਨਾਂ ਦਾ ਪਿਆ ਉਹ ਤੇ ਨਹੀਂ ਪੂਰਾ ਹੋ ਸਕਦਾ। ਸੋ ਕੁਝ ਪਰਿਵਾਰ ਸਹਿਯੋਗ ਕਰ ਰਹੇ ਨੇ, ਰਾਸ਼ਨ ਦੀ ਸੇਵਾ ਭੇਜੀ ਆ ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਅਖੰਡ ਪਾਠ ਸਾਹਿਬ ਜੀ ਦੇ ਭੋਗ ਨੇ, ਅੰਤਿਮ ਅਰਦਾਸ ਆ, ਆਪ ਜੀ ਜਿੰਨਾ ਸਹਿਯੋਗ ਕਰ ਸਕਦੇ ਆ ਇਸ ਪਰਿਵਾਰ ਦਾ ਜ਼ਰੂਰ ਕਰਿਓ। ਇਹ ਭਾਈ ਸ਼ਿੰਗਾਰਾ ਸਿੰਘ ਦਾ ਘਰ ਆ, ਬਾਲੇ ਟੁੱਟੇ ਹੋਏ ਆ ਤੇ ਕੁਝ ਦਿਨ ਪਹਿਲਾਂ ਹੀ ਵਿਚਾਰ ਕਰਦੇ ਸੀਗੇ ਵੀ ਬਾਲੇ ਜਿਹੜੇ ਪਾਉਣੇ ਨੇ। ਇਸ ਘਰ ਵਿੱਚ ਭਾਈ ਸ਼ਿੰਗਾਰਾ ਸਿੰਘ ਦੇ ਸੰਸਕਾਰ ਤੋਂ ਬਾਅਦ ਜਿਹੜੇ ਉਹਨਾਂ ਦੇ ਅਸਥਾ ਉਹ ਵੀ ਇੱਥੇ ਘਰੇ ਲਿਆ ਕੇ ਰੱਖੇ ਕਿ ਅਖੰਡ ਪਾਠ ਸਾਹਿਬ ਤੋਂ ਬਾਅਦ ਜਿਹੜੇ ਆਪਾਂ ਇਹ ਫੁੱਲ ਜਿਹੜੇ ਤਾਰ ਕੇ ਆਵਾਂਗੇ। ਸਤਿਕਾਰ ਵਜੋਂ, ਪਿਆਰ ਵਜੋਂ ਭਾਈ ਸ਼ਿੰਗਾਰਾ ਸਿੰਘ ਜੀ ਦੇ ਫੁੱਲ ਜਿਹੜੇ ਉਹ ਘਰੇ ਲਿਆਂਦੇ ਨੇ। ਤੇ ਛੱਤ ਜਿਹੜੀ ਉੱਪਰੋਂ ਟੁੱਟੀ ਹੋਈ ਆ, ਬਾਲੇ ਟੁੱਟੇ ਆ ਤੇ ਭਾਈ ਬਲਵਿੰਦਰ ਸਿੰਘ ਇਹ ਸੇਵਾ ਇਹ ਕਰਨਗੇ ਇੱਕ ਦੋ ਦਿਨ ਤੱਕ, ਫਿਰ ਉਸ ਤੋਂ ਬਾਅਦ ਅਖੰਡ ਪਾਠ ਸਾਹਿਬ ਰੱਖਣਾ। ਤੇ ਆਪ ਜੀ ਜੋ ਵੀ ਸੇਵਾ ਕਰਨਾ ਚਾਹੁੰਦੇ ਆ, ਮੁੰਡਾ ਪਿੰਡ ਵਿਖੇ ਜੀ ਪਰਿਵਾਰ ਨੂੰ ਮਿਲ ਕੇ ਇੱਕ ਧਰਵਾਸਾ, ਇੱਕ ਦਿਲਾਸਾ ਹੁੰਦਾ ਵਾ ਜਦੋਂ ਇਸ ਮੌਕੇ ਔਖੀ ਘੜੀ 'ਚ ਪਰਿਵਾਰ ਨਾਲ ਖੜੀਏ।